ਸੋ ਅੱਗੇ ਵਧਦੇ ਹਾਂ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ ਦੇ ਪਿੰਡ ਪਿੰਡੀ ਵਿਖੇ ਬੀਤੀ ਦੇਰ ਸ਼ਾਮ ਨੂੰ ਗਰੀਬ ਪਰਿਵਾਰ ਦੇ ਕਮਰੇ ਦੀ ਛੱਤ ਡਿੱਗਣ ਦੇ ਨਾਲ ਪਰਿਵਾਰ ਦੇ 5 ਜੀਆਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਡਿੱਗੀ ਛੱਤ ਦੀ ਚਪੇਟ ਦੇ ਵਿੱਚ ਆਉਣ ਵਾਲਿਆਂ ਦੇ ਵਿੱਚ ਇੱਕ ਔਰਤ ਅਤੇ ਉਸਦੇ 3 ਬੱਚੇ ਅਤੇ ਦੋਹਤੀ ਵੀ ਸ਼ਾਮਿਲ ਹੈ। ਜ਼ਖਮੀਆਂ ਨੂੰ ਫਤਿਹਗੜ੍ਹ ਚੂੜੀਆਂ ਦੇ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਪਰਿਵਾਰ ਦਾ ਮੁਖੀ ਰਿੰਕੂ ਮਸੀਹ ਰਿਕਸ਼ਾ ਚਲਾਉਂਦਾ ਹੈ ਤੇ ਪਰਿਵਾਰ ਦੇ ਕੋਲੋਂ ਇਲਾਜ ਲਾਇਕ ਵੀ ਪੈਸੇ ਨਹੀਂ ਹਨ। ਸੋ ਗਰੀਬ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ, ਪਰਿਵਾਰ ਦੇ ਕਮਰੇ ਦੀ ਛੱਤ ਡਿੱਗ ਪਈ ਹੈ ਤੇ ਬੇਹੱਦ ਜਿਹੜਾ ਕਿ ਮਲਬੇ ਹੇਠ ਆਉਣ ਕਰਕੇ 5 ਜੀ ਜ਼ਖਮੀ ਹੋਏ ਨੇ। 4 ਬੱਚੇ ਨੇ ਉਸ ਦੇ ਵਿੱਚ ਤੇ ਔਰਤ ਸਮੇਤ ਇਹ 5 ਜੀ ਨੇ। ਫਿਲਹਾਲ ਪਰਿਵਾਰ ਦੇ ਕੋਲ ਇਲਾਜ ਦੇ ਲਈ ਵੀ ਪੈਸੇ ਨਹੀਂ ਹਨ।
ਸਾਡੇ ਨਾ ਮੀਂਹ ਪੈਂਦਾ ਸੀ ਰਾਤੀ, ਤੇ ਚਲੋ ਰਾਤੀ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸਫੂਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਸੀ ਤੇ ਮੈਨੂੰ ਹੁਣ ਫੋਨ ਆਇਆ ਇਹਨਾਂ ਦਾ ਵੀ ਤੁਹਾਡੀ ਛੱਤ ਡਿੱਗ ਪਈ ਆ ਤੇ ਮੈਂ ਮਾਲੇ ਵਾਲ ਹਾਂ, ਮਾਲੇ ਵਾਲੋਂ ਮੈਂ ਫੁੱਲ ਸਪੀਡੇ ਰਕਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ।
7 ਕਿਲੋਮੀਟਰ ਰਕਸ਼ਾ?
ਹਾਂਜੀ, 7 ਕਿਲੋਮੀਟਰ ਫੁੱਲ ਸਪੀਡੇ ਤੇ ਛੱਤ ਡਿੱਗ ਪਈ, ਮੈਨੂੰ ਪਤਾ ਨਹੀਂ ਲੱਗਾ, ਮੈਂ ਫੁੱਲ ਸਪੀਡੇ ਆਇਆ ਜੇ। ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚੋਂ ਵੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ। ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ, ਇੰਨਾ ਹੀ ਸ਼ੁਕਰ ਬੜਾ ਵੀ ਬੱਚੇ ਬਚਾਤੇ ਮੇਰੇ, ਇੰਨਾ ਹੀ ਮੈਂ ਧੰਨਵਾਦ ਕਰਦਾ। ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ। ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ, ਉਹਨਾਂ ਦੇ ਇੱਕ ਦੋਤੀ ਆ।
ਤਿੰਨ ਬੱਚੇ ਤੁਹਾਡੇ ਨੇ?
ਹਾਂਜੀ, ਦੋ ਸੀਰੀਅਸ ਆ, ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸੱਟ ਆ।
ਕੀ ਘਰ ਦੀ ਦਾ ਨਾਂ ਕੀ?
ਸੰਦੀਪ ਕੌਰ। ਇੱਕ ਦਾ ਨਾਂ, ਮੁੰਡੇ ਦਾ ਨਾਂ ਅਰਮਾਨ ਆ ਤੇ ਕੁੜੀ ਦਾ ਨਾਂ ਹੀ ਨੰਨੂ ਕਹਿੰਦੇ, ਉਹਦਾ ਸੁਨੀਤ ਕੌਰ ਆ। ਤੀਸਰੇ ਦਾ ਹੈਗਾ ਜਸਮਾਨ।
ਜਿਹੜੀ ਤੁਹਾਡੀ ਦੋਹਤੀ?
ਉਹਦਾ ਨਾਂ ਦਾ ਨਹੀਂ ਮੈਨੂੰ ਪਤਾ। ਆਲੀਆ, ਆਲੀਆ। ਇੱਕ ਦੀ ਹੈਗੀ ਜੇ 4 ਸਾਲ, 3.5 ਸਾਲ, ਇੱਕ ਦੀ ਹੈਗੀ 7 ਸਾਲ, ਇੱਕ ਹੈਗਾ 9 ਸਾਲਾਂ ਦਾ ਤੇ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਆ।
ਤੇ ਅਸੀਂ ਆਪਣੀ ਦਰਾਣੀ ਦੇ ਘਰ ਸੌਂ ਗਏ ਹਾਂ ਜਾ ਕੇ, ਤੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ। ਮੈਂ ਕਿਹਾ ਚੱਲ ਸਵੇਰੇ ਕਿਹੜੀ ਕੋਈ ਗੱਲ ਹੋਣੀ, ਮੀਂਹ ਹਟ ਗਿਆ ਵਾ। ਅਸੀਂ ਸਵੇਰ ਦੇ ਅੱਜ ਗਲੀ 'ਚ ਹੀ ਰਹੇ ਆ, ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ। ਮੈਂ ਹੁਣੇ ਹੀ ਅੰਦਰ ਗਈ ਸੀ 5 ਮਿੰਟ ਹੀ।
ਪਹਿਲਾਂ ਪਤਾ ਸੀ ਵੀ ਕੰਮ
ਹਾਂਜੀ, ਪਤਾ ਸੀ। ਸਵੇਰ ਦੀ ਮੈਂ ਘਰੋਂ ਬਾਹਰ ਹੀ ਹਾਂ ਅੱਜ। ਮੇਰੀ ਦਰਾਣੀ ਇਹ ਗੱਲ ਦੀ ਗਵਾਹ ਕਿ ਅਸੀਂ ਅੰਦਰ ਨਹੀਂ ਵੜੇ ਇੱਕ ਵਾਰੀ ਵੀ। ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਹੀ ਸਾਡੇ ਉੱਤੇ ਦੜਾਹ ਕਰਦੀ ਛੱਤ ਡਿੱਗ ਪਈ। ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ, ਮੈਂ ਕਿੱਥੇ।
ਤਾਂ ਜਦੋਂ ਤੁਸੀਂ ਡਿੱਗੇ ਤੇ ਬਾਅਦ ਚ ਪਿੰਡ ਵਾਲਿਆਂ ਨੇ ਕੱਢਿਆ, ਕਿਸ ਤਰ੍ਹਾਂ ਨਿਕਲੇ
ਹਾਂਜੀ, ਪਿੰਡ ਵਾਲਿਆਂ ਨੇ ਕੱਢਿਆ ਸਾਨੂੰ।
ਬੱਚੇ ਉੱਤੇ?
ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੁੱਟ ਪੁੱਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ। ਮੈਂ ਜਦੋਂ ਡਿੱਗੀ ਆ, ਮੈਂ ਲੱਤ ਮੇਰੀ ਖੁੱਭੀ ਸੀ ਛੱਤ ਦੇ ਥੱਲੇ, ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਵੀ ਕਿਸੇ ਨੂੰ ਪਤਾ ਲੱਗ ਜੇ। ਬਾਹਰ ਆਣ ਕੇ ਮੈਂ ਡਿੱਗ ਪਈ, ਬਾਅਦ 'ਚ ਮੈਂ ਬੇਹੋਸ਼ ਹੋ ਗਈ ਆ ਗਲੀ ਵਿੱਚ, ਖੂਨ ਜ਼ਿਆਦਾ ਵਗਦਾ ਸੀ ਸਿਰ 'ਚ।